ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਘਰਾਣੇ ਬਾਰੇ।
ਮਹਾਰਾਜਾ ਰਣਜੀਤ ਸਿੰਘ ਦੇ ਘਰਾਣੇ ਵਿੱਚ ਇੱਕ ਬੁੱਧ ਸਿੰਘ ਨਾਂ ਦਾ ਵਿਅਕਤੀ ਹੋਇਆ, ਜਿਹਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਉਹਨੇ ਅੰਮ੍ਰਿਤਪਾਨ ਕੀਤਾ ਸੀ ਤੇ ਸਿੰਘ ਸਜਿਆ ਸੀ। ਇਹ ਸੂਰਮਾ ਇੰਨਾ ਬਲਵਾਨ ਸੀ ਵੀ ਜਦੋਂ ਵੀ ਜੰਗ ਦੇ ਮੈਦਾਨ ਵਿੱਚ ਉਤਰਦਾ ਸੀ ਨਾ, ਤਾਂ ਵੈਰੀ ਨੂੰ ਵੇਖ-ਵੇਖ ਕੇ ਥਰ-ਥਰ ਕੰਬਦੇ ਸੀਗੇ। ਬੁੱਧ ਸਿੰਘ ਇੱਕ ਮਸਤ ਹਾਥੀ ਦੀ ਚਾਲ ਚੱਲਦਾ ਸੀ ਜਦੋਂ ਵੀ ਜੰਗ ਦੇ ਮੈਦਾਨ ਦੇ ਵਿੱਚ ਉਤਰਦਾ, ਤੇ ਇਹਦੇ ਸਰੀਰ ਤੇ 40 ਫੱਟ ਲੱਗੇ ਹੋਏ ਸੀਗੇ, ਜਿਹੜੇ ਗੋਲੀਆਂ, ਤਲਵਾਰਾਂ ਤੇ ਨੇਜ਼ਿਆਂ ਦੇ ਸਨ। ਬੁੱਧ ਸਿੰਘ ਕੋਲੇ ਇੱਕ ਦੇਸਾ ਨਾਂ ਦੀ ਅਬਲੀਕ ਘੋੜੀ ਸੀ, ਜਿਹੜੀ ਬਹੁਤ ਪ੍ਰਸਿੱਧ ਸੀਗੀ। ਤੇ ਬੁੱਧ ਸਿੰਘ ਤੇ ਦੇਸਾ ਘੋੜੀ ਦਾ ਨਾਂ ਇੱਕ ਮਿਲਾ ਕੇ ਨਾ, ਇਹਨਾਂ ਦਾ ਨਾਂ ਬੁੱਧ ਸਿੰਘ ਦਾ ਜਿਹੜਾ ਸੀ ਦੇਸਾ ਬੁੱਧ ਸਿੰਘ ਪਿਆ। ਬੁੱਧ ਸਿੰਘ ਲਗਭਗ 50 ਵਾਰ ਇਹਨੇ ਇਸ ਘੋੜੀ ਦੀ ਪਿੱਠ ਤੇ ਬੈਠ ਕੇ ਰਾਵੀ, ਚਨਾਬ, ਜਿਹਲਮ ਪਾਰ ਕੀਤਾ ਸੀਗਾ। ਸੰਨ 1718 ਵਿੱਚ ਦੇਸਾ ਸਿੰਘ ਜਿਹੜੇ ਹੈ ਅਕਾਲ ਚਲਾਣਾ ਕਰ ਗਏ ਸੀ ਤੇ ਇਹ ਪਿੱਛੇ ਆਪਣੇ ਦੋ ਪੁੱਤਰਾਂ ਨੂੰ ਛੱਡ ਗਏ, ਜਿਨ੍ਹਾਂ ਦੇ ਵਿੱਚ ਪੁੱਤਰ ਚੰਦਾ ਸਿੰਘ ਅਤੇ ਨੌਦ ਸਿੰਘ ਸੀ। ਨੌਦ ਸਿੰਘ ਦਾ ਜਿਹੜਾ ਵਿਆਹ ਹੋਇਆ ਨਾ, ਉਹ ਮਜੀਠੇ ਦੇ ਇੱਕ ਧਨਾਢ ਜ਼ਿਮੀਂਦਾਰ ਸੀ ਗੁਲਾਬ ਸਿੰਘ, ਉਹਦੀ ਧੀ ਨਾਲ ਹੋਇਆ। ਨੌਦ ਸਿੰਘ ਨੇ ਸੰਨ 1730 ਈਸਵੀ ਦੇ ਵਿੱਚ ਗੁੱਜਰਾਂਵਾਲੇ ਦੇ ਨੇੜੇ ਸੁਕਰਚੱਕੇ ਦੀ ਇੱਕ ਜਿਹੜੀ ਥੇਹ ਪਈ ਜਗ੍ਹਾ ਸੀਗੀ, ਉਹਨੂੰ ਇਹਨੇ ਮੁੜ ਵਸੇਵੇ ਵਿੱਚ ਲਿਆਂਦਾ, ਜਿੱਥੇ ਇਹਨੇ ਇੱਕ ਆਪਣਾ ਵੱਡਾ ਘਰ ਬਣਾਇਆ। ਘਰ ਕੀ ਸੀ, ਗੜ੍ਹੀ ਦੀ ਤਰ੍ਹਾਂ ਘਰ ਬਣਾਇਆ, ਜਿਹੜਾ ਕਿ ਛੋਟੇ-ਮੋਟੇ ਟਾਕਰਿਆਂ ਦੇ ਲਈ ਕਿਲ੍ਹੇ ਦੇ ਤੌਰ ਤੇ ਵਰਤਿਆ ਜਾਵੇ। ਫਿਰ ਨੌਦ ਸਿੰਘ ਦੇ ਮਨ ਵਿੱਚ ਇੱਕ ਖਿਆਲ ਆਇਆ ਵੀ ਐਡਾ ਵੱਡਾ ਆਪਾਂ ਘਰ ਬਣਾ ਲਿਆ ਤੇ ਇਹਦੀ ਰਾਖੀ ਲਈ ਵੀ ਕਿਸੇ ਨਾ ਕਿਸੇ ਦੀ ਜ਼ਰੂਰਤ ਹੈ। ਫਿਰ ਇਹਨੇ 30 ਸਿੰਘ ਆਪਣੇ ਨਾਲ ਰਲਾਏ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਸੁਕਰਚੱਕੀਆ ਮਿਸਲ ਦਾ ਮੂਲ ਅਤੇ ਖਾਲਸਾ ਸਲਤਨਤ ਦੀ ਨੀਂਹ ਕਹਿਣ ਯੋਗ ਹੈ। ਸਰਦਾਰ ਨੌਦ ਸਿੰਘ ਨੇ ਆਪਣੇ ਇੱਕ ਛੋਟੇ ਜਿਹੇ ਜਥੇ ਨਾਲ ਨਾ ਮਿਲ ਕੇ ਫਿਰ ਬਹੁਤ ਵੱਡੇ ਕਾਰਨਾਮੇ ਕੀਤੇ। ਫਿਰ ਇਹਦਾ ਦਬਦਬਾ ਰਾਵਲਪਿੰਡੀ ਤੋਂ ਲੈ ਕੇ ਸਤਲੁਜ ਦੇ ਕੰਢਿਆਂ ਤੱਕ ਮੰਨਿਆ ਜਾਂਦਾ ਸੀਗਾ। ਅਹਿਮਦ ਸ਼ਾਹ ਅਬਦਾਲੀ ਦੇ ਹਿੰਦੁਸਤਾਨ ਦੇ ਪਹਿਲੇ ਹਮਲੇ ਦੇ ਦੌਰਾਨ ਨੌਦ ਸਿੰਘ ਨੇ ਨਵਾਬ ਕਪੂਰ ਨਾਲ ਰਲ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਚੰਗੇ ਹੱਥ ਵਿਖਾਏ ਸੀਗੇ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਾਪਸ ਜਾ ਰਿਹਾ ਸੀ ਨਾ ਹਿੰਦੁਸਤਾਨ ਤੋਂ, ਤਾਂ ਨੌਦ ਸਿੰਘ ਨੇ ਉਹਦਾ ਬਹੁਤ ਸਾਰਾ ਜਿਹੜਾ ਸਮਾਨ ਖੋਹ ਲਿਆ ਸੀ, ਜਿਸ ਨਾਲ ਨੌਦ ਸਿੰਘ ਦਾ ਜਿਹੜਾ ਮਾਣ ਹੈ ਪੰਜਾਬ ਦੇ ਸਾਰੇ ਸਰਦਾਰਾਂ ਵਿੱਚ ਬਹੁਤ ਵਧ ਗਿਆ ਸੀਗਾ।
ਸੇਕੜ ਸੰਮਤ 1809 ਨੂੰ ਮਜੀਠੀਆ ਦੇ ਲਾਗੇ ਅਫਗਾਨਾਂ ਨਾਲ ਲੜਦੇ ਨੌਧ ਸਿੰਘ ਦੇ ਇੱਕ ਗੋਲੀ ਲੱਗੀ, ਜਿਹਦੇ ਨਾਲ ਇਹ ਆਪਣੇ ਪ੍ਰਾਣ ਤਿਆਗ ਗਏ। ਨੌਧ ਸਿੰਘ ਦੇ ਚਾਰ ਪੁੱਤਰ ਹੋਏ, ਜਿਨ੍ਹਾਂ ਦਾ ਨਾਂ ਚੜ੍ਹਤ ਸਿੰਘ, ਚੇਤ ਸਿੰਘ, ਦਲ ਸਿੰਘ ਤੇ ਮਾਘੀ ਸਿੰਘ ਸੀਗਾ। ਨੌਧ ਸਿੰਘ ਦਾ ਜਿਹੜਾ ਛੋਟਾ ਪੁੱਤਰ ਸੀ ਮਾਘੀ ਸਿੰਘ, ਇਹਨੇ ਆਪਣਾ ਜਿਹੜਾ ਪੂਰਾ ਜੀਵਨ ਸੀ ਉਹ ਗੁਰਸਿੱਖੀ ਦੇ ਪ੍ਰਚਾਰ ਤੇ ਲਾ ਦਿੱਤਾ। ਮਾਘੀ ਸਿੰਘ ਇੱਕ ਬੜਾ ਭਜਨਕਾਰੀ ਤੇ ਪਰਉਪਕਾਰੀ ਇਨਸਾਨ ਸੀ, ਜੋ ਇੱਕ ਮਹਾਤਮਾ ਦੇ ਤੌਰ ਤੇ ਜਾਣਿਆ ਗਿਆ। ਮਾਘੀ ਸਿੰਘ ਸੀ ਜਿਹੜਾ ਉਹ ਬੇਸੰਤਾਨ ਸੀਗਾ। ਨੌਧ ਸਿੰਘ ਦਾ ਜਿਹੜਾ ਵੱਡਾ ਪੁੱਤਰ ਸੀਗਾ ਚੜ੍ਹਤ ਸਿੰਘ, ਉਹ ਆਪਣੇ ਦੋਵੇਂ ਭਰਾਵਾਂ ਨਾਲ, ਦਲ ਤੇ ਚੇਤ ਸਿੰਘ ਨਾਲ ਰਲ ਕੇ ਆਪਣਾ ਘਰ ਪਰਿਵਾਰ ਚਲਾਉਂਦਾ ਰਿਹਾ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਰਦਾਰ ਚੜ੍ਹਤ ਸਿੰਘ ਬਾਰੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਹੋਰ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਸੋ ਵੇਖਣਾ ਨਾ ਸਾਡਾ ਭੁੱਲਿਓ ਚੈਨਲ MERI ZINDGI MERIYAN GALLAN।